ਆਓ ਨੇੜੇ ਆ, ਦੇਖੋ ਨਾ, ਆਪਾਂ ਹੁਣ ਬਾਹਰੋਂ ਵੇਖਦੇ ਹਾਂ, ਸਾਨੂੰ ਇਹ ਲੱਗਦਾ ਵੀ ਭਰੀਏ ਕਿੱਥੋਂ। ਆ ਦੇਖੋ ਨਾ ਵੀ ਭਰੀਏ ਕਿੱਥੋਂ ਪਾਣੀ ਤਾਂ ਸਾਰਾ। ਇਹਦੇ ਵਿੱਚ ਕੁਛ ਥਾਵਾਂ ਤੋਂ ਡੇਅਰੀਆਂ ਦਾ ਗੰਦਾ ਪਾਣੀ ਪੈ ਰਿਹਾ, ਪਰ ਇਹ ਦਰਿਆ, ਬੁੱਢਾ ਦਰਿਆ ਵਗ ਰਿਹਾ ਤੇ ਆਉਣ ਵਾਲੇ ਸਮੇਂ 'ਚ ਇਹ ਸਾਰਾ ਹੀ ਸਾਫ ਸੁਥਰਾ ਵਗੂਗਾ। ਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਗੁਰੂ ਦਾ ਕਾਰਜ ਆ, ਗੁਰੂ ਨਾਨਕ ਪਾਤਸ਼ਾਹ ਦਾ ਕਾਰਜ ਆ। ਆਓ ਨੇੜੇ ਆ, ਦੇਖੋ ਨਾ, ਆਪਾਂ ਹੁਣ ਬਾਹਰੋਂ ਵੇਖਦੇ ਹਾਂ, ਸਾਨੂੰ ਇਹ ਲੱਗਦਾ ਵੀ ਭਰੀਏ ਕਿੱਥੋਂ। ਆ ਦੇਖੋ ਨਾ ਵੀ ਭਰੀਏ ਕਿੱਥੋਂ ਪਾਣੀ ਤਾਂ ਸਾਰਾ। ਇਹਦੇ ਵਿੱਚ ਕੁਛ ਥਾਵਾਂ ਤੋਂ ਡੇਅਰੀਆਂ ਦਾ ਗੰਦਾ ਪਾਣੀ ਪੈ ਰਿਹਾ, ਪਰ ਇਹ ਦਰਿਆ, ਬੁੱਢਾ ਦਰਿਆ ਵਗ ਰਿਹਾ ਤੇ ਆਉਣ ਵਾਲੇ ਸਮੇਂ 'ਚ ਇਹ ਸਾਰਾ ਹੀ ਸਾਫ ਸੁਥਰਾ ਵਗੂਗਾ। ਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਗੁਰੂ ਦਾ ਕਾਰਜ ਆ, ਗੁਰੂ ਨਾਨਕ ਪਾਤਸ਼ਾਹ ਦਾ ਕਾਰਜ ਆ। ਆਪਣਾ ਯਤਨ ਕਰਨਾ ਫਰਜ਼ ਬਣਦਾ। ਕੁਝ ਯਤਨ ਆ ਸੰਗਤਾਂ ਨੇ ਕੀਤੇ ਆ, ਉਹਦੇ ਰਿਜ਼ਲਟ ਆਪਾਂ ਦੇਖ ਰਹੇ ਹਾਂ। ਅੱਜ ਬੂਟੇ ਲਾ ਰਹੇ ਆ, ਉਹਨਾਂ ਦੀ ਛਾਂ ਹੋਊਗੀ ਦਰਖਤ ਦੇ ਉੱਤੇ।